ਅਸਲੀ ਵਾਰਿਸ। ਇੱਕ ਵਾਰ ਸ਼ਿਵਦਾਸ ਨਾਂ ਦਾ ਰਾਜਾ ਰਾਜ ਕਰਦਾ ਸੀ। ਰਾਜਾ ਆਪ ਲੋੜਵੰਦਾਂ ਦੀ ਮਦਦ ਕਰਦਾ ਸੀ, ਜਿਸ ਕਰਕੇ ਉਸ ਦਾ ਆਪਣੀ ਪ੍ਰਜਾ ਨਾਲ ਪੂਰਾ ਸਤਿਕਾਰ ਸੀ। ਇੱਕ ਵਾਰ ਦੀ ਗੱਲ ਹੈ, ਦੇਸ਼ ਵਿੱਚ ਭਿਆਨਕ ਭੂਚਾਲ ਆਇਆ। ਬੇਸ਼ੁਮਾਰ ਲੋਕ ਇਸ ਭੂਚਾਲ ਦੀ ਭੇਟ ਚੜ੍ਹ ਗਏ। ਘਰਾਂ ਦੇ ਘਰ ਤਬਾਹ ਹੋ ਗਏ। ਉਸ ਭੂਚਾਲ ਵਿੱਚ ਰਾਜੇ ਸ਼ਿਵਦਾਸ ਦਾ ਇੱਕ ਮੰਤਰੀ, ਜੋ ਬਹੁਤ ਹੀ ਸੂਝਵਾਨ ਅਤੇ ਸੱਚਾ ਦੇਸ਼ ਭਗਤ ਸੀ, ਮਾਰਿਆ ਗਿਆ। ਇਸ ਮੁਸੀਬਤ ਦੀ ਘੜੀ ਵਿੱਚ ਰਾਜੇ ਦਾ ਪੂਰਾ ਸਾਥ ਦਿੰਦਾ ਸੀ, ਪਰ ਅੱਜ ਰਾਜਾ ਉਸ ਤੋਂ ਬਗੈਰ ਇਕੱਲਾ ਅਤੇ ਬੇਵੱਸ ਮਹਿਸੂਸ ਕਰ ਰਿਹਾ ਸੀ। ਭੂਚਾਲ ਕਾਰਨ ਪੀੜਤਾਂ ਦੀਆਂ ਫਰਿਆਦਾਂ ਸੁਣ-ਸੁਣ ਕੇ ਰਾਜਾ ਆਤਮਿਕ ਤੌਰ 'ਤੇ ਪਰੇਸ਼ਾਨ ਹੋ ਗਿਆ। ਇਸੇ ਬਚਾਅ ਕਾਰਜ ਦੌਰਾਨ ਰਾਜੇ ਨੂੰ ਛੋਟਾ ਜਿਹਾ ਬੱਚਾ ਮਿਲਿਆ, ਜੋ ਸਹਿਕ ਰਿਹਾ ਸੀ। ਰਾਜਾ ਸ਼ਿਵਦਾਸ ਦੇ ਸਿਪਾਹੀਆਂ ਨੇ ਉਸ ਨੂੰ ਚੁੱਕਿਆ ਅਤੇ ਮਹਿਲ ਵਿੱਚ ਲੈ ਆਏ। ਉਸ ਬੱਚੇ ਦਾ ਕੋਈ ਵਾਲੀ ਵਾਰਿਸ ਜਿਉਂਦਾ ਨਹੀਂ ਸੀ, ਜਿਸ ਕਾਰਨ ਰਾਜੇ ਨੇ ਉਸ ਬੱਚੇ ਦਾ ਪਾਲਣ-ਪੋਸ਼ਣ ਆਪਣੇ ਹੀ ਪੁੱਤਰ ਨਾਲ ਕਰਨਾ ਸ਼ੁਰੂ ਕਰ ਦਿੱਤਾ। ਰਾਜਾ ਚਾਹੁੰਦਾ ਸੀ ਕਿ ਦੋਵੇਂ ਬੱਚੇ ਮਹਾਨ ਅਤੇ ਸੂਝਵਾਨ ਬਣਨ। ਇਸ ਕਰਕੇ ਉਹਨਾਂ ਨੂੰ ਬਰਾਬਰ ਸਿਖਲਾਈ ਦਿੱਤੀ ਜਾਣ ਲੱਗੀ। ਹੌਲੀ-ਹੌਲੀ ਦੋਵੇਂ ਬੱਚੇ ਵੱਡੇ ਹੋਣ ਲੱਗੇ। ਇੱਕ ਦਿਨ ਰਾਜੇ ਨੇ ਮਹਿਸੂਸ ਕੀਤਾ ਕਿ ਉਸ ਦੇ ਆਪਣੇ ਪੁੱਤਰ ਨਾਲੋਂ ਦੂਸਰਾ ਬੱਚਾ ਜ਼ਿਆਦਾ ਚੁਸਤ ਅਤੇ ਸਿਆਣਾ ਹੈ। ਸਮੇਂ ਦੇ ਨਾਲ ਰਾਜਾ ਬਜ਼ੁਰਗ ਹੋ ਗਿਆ ਅਤੇ ਦੋਵੇਂ ਰਾਜਕੁਮਾਰ ਜਵਾਨ। ਰਾਜਾ ਆਪ ਵੀ ਰਾਜ-ਭਾਗ ਤੋਂ ਮੁਕਤ ਹੋਣਾ ਚਾਹੁੰਦਾ ਸੀ। ਉਸ ਨੇ ਆਪਣੇ ਪੁੱਤਰ ਨਾਲੋਂ ਦੂਸਰਾ ਰਾਜਕੁਮਾਰ ਵੱਧ ਯੋਗ ਅਤੇ ਸਿਆਣਾ ਸੀ। ਫਿਰ ਕੁਝ ਸੋਚ-ਵਿਚਾਰ ਕਰਨ ਤੋਂ ਬਾਅਦ ਰਾਜੇ ਸ਼ਿਵਦਾਸ ਨੇ ਇੱਕ ਤਰਕੀਬ ਸੋਚੀ। ਉਸ ਨੇ ਦੋਵੇਂ ਰਾਜਕੁਮਾਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਇੱਕ-ਇੱਕ ਸੇਬ ਦਿੰਦਿਆਂ ਕਿਹਾ, "ਪਿਆਰੇ ਪੁੱਤਰੋ, ਤੁਹਾਡੇ ਵਿੱਚੋਂ ਜੋ ਰਾਜਕੁਮਾਰ ਮੈਨੂੰ ਇਹ ਸੇਬ ਬਿਨਾਂ ਕੱਟਿਆਂ ਇਸ ਵਿੱਚੋਂ ਬੀਜ ਕੱਢ ਕੇ ਦੇਵੇਗਾ, ਉਹੀ ਰਾਜ-ਭਾਗ ਦੇ ਵੱਧ ਯੋਗ ਹੈ।" ਦੋਵੇਂ ਰਾਜਕੁਮਾਰ ਸੇਬ ਲੈ ਕੇ ਰਾਜ ਮਹਿਲ ਵਿੱਚ ਆ ਗਏ। ਦੂਜੇ ਪਾਸੇ ਰਾਜੇ ਸ਼ਿਵਦਾਸ ਦੀ ਰਾਣੀ ਪਰੇਸ਼ਾਨ ਸੀ, ਕਿਉਂਕਿ ਉਹ ਹਰ ਹਾਲਤ ਵਿੱਚ ਆਪਣੇ ਪੁੱਤਰ ਨੂੰ ਰਾਜਾ ਬਣਿਆ ਦੇਖਣਾ ਚਾਹੁੰਦੀ ਸੀ। ਰਾਜਕੁਮਾਰ ਨੇ ਰਾਜੇ ਦੀ ਪ੍ਰੀਖਿਆ ਵਾਲੀ ਸਾਰੀ ਗੱਲ ਆਪਣੀ ਮਾਂ ਨੂੰ ਆ ਸੁਣਾਈ। ਰਾਣੀ ਦੇ ਮਨ ਵਿੱਚ ਇੱਕਦਮ ਇੱਕ ਯੋਜਨਾ ਸੁੱਝੀ ਅਤੇ ਬੋਲੀ, "ਪੁੱਤਰ, ਇਹ ਕਿਹੜੀ ਔਖੀ ਗੱਲ ਹੈ? ਇਹ ਤਾਂ ਬਹੁਤ ਹੀ ਆਸਾਨ ਕਾਰਜ ਹੈ।" ਫਿਰ ਉਸਨੇ ਇੱਕ ਹੋਰ ਸੇਬ ਕੱਟਿਆ ਅਤੇ ਉਸ ਦੇ ਬੀਜ ਕੱਢ ਲਏ ਅਤੇ ਆਪਣੇ ਪੁੱਤਰ ਨੂੰ ਦਿੰਦਿਆਂ ਕਿਹਾ, "ਇਹ ਬੀਜ ਇਸ ਸੇਬ ਨਾਲ ਰਾਜੇ ਅੱਗੇ ਪੇਸ਼ ਕਰ ਦੇਵੀਂ।" ਰਾਜਕੁਮਾਰ ਆਪਣੀ ਮਾਤਾ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਅਤੇ ਅਗਲੇ ਦਿਨ ਦੀ ਉਡੀਕ ਕਰਨ ਲੱਗਾ। ਅਗਲੇ ਦਿਨ ਦੋਵੇਂ ਰਾਜਕੁਮਾਰ ਭਰੇ ਦਰਬਾਰ ਵਿੱਚ ਜਾ ਪੇਸ਼ ਹੋਏ। ਸਭ ਤੋਂ ਪਹਿਲਾਂ ਰਾਜੇ ਦਾ ਪੁੱਤਰ ਸੇਬ ਅਤੇ ਬੀਜ ਲੈ ਕੇ ਰਾਜੇ ਸਾਹਮਣੇ ਖੜ੍ਹਾ ਸੀ। ਰਾਜਾ ਆਪਣੇ ਪੁੱਤਰ ਦੇ ਹੱਥ ਵਿੱਚ ਬੀਜ ਦੇਖ ਮੁਸਕਰਾਉਂਦਿਆਂ ਬੋਲਿਆ, "ਪਿਆਰੇ ਪੁੱਤਰ, ਇਹ ਬੀਜ ਇਸੇ ਸੇਬ ਦੇ ਹਨ?" "ਹਾਂ ਪਿਤਾ ਜੀ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਹਾਂ।" ਫਿਰ ਰਾਜਾ ਦੂਸਰੇ ਰਾਜਕੁਮਾਰ ਵੱਲ ਦੇਖਦਾ ਬੋਲਿਆ, "ਪਿਆਰੇ ਪੁੱਤਰ, ਤੇਰੇ ਸੇਬ ਦੇ ਬੀਜ ਕਿੱਥੇ ਹਨ?" ਰਾਜਕੁਮਾਰ ਹੱਥ ਜੋੜ ਕੇ ਨਿਮਰਤਾ ਨਾਲ ਬੋਲਿਆ, "ਮਹਾਰਾਜ, ਇਹ ਅਸੰਭਵ ਗੱਲ ਕਿਵੇਂ ਸੰਭਵ ਹੋ ਸਕਦੀ ਹੈ? ਇਸ ਸੇਬ ਦੇ ਬੀਜ ਇਸੇ ਵਿੱਚ ਹਨ। ਇਸ ਨੂੰ ਕੱਟੇ ਤੋਂ ਬਗੈਰ ਕਿਵੇਂ ਬਾਹਰ ਕੱਢੇ ਜਾ ਸਕਦੇ ਹਨ?"
ਰਾਜਾ ਉਸ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਉਸ ਦੇ ਸਾਹਮਣੇ ਸਵਾਲ ਹੱਲ ਹੋ ਗਿਆ ਸੀ। ਉਸ ਨੇ ਆਪਣੇ ਪੁੱਤਰ ਵੱਲ ਵੇਖਦਿਆਂ ਕਿਹਾ, "ਸੱਚਮੁੱਚ ਸੇਬ ਕੱਟਣ ਤੋਂ ਬਗੈਰ ਬੀਜ ਪ੍ਰਾਪਤ ਨਹੀਂ ਕੀਤੇ ਜਾ ਸਕਦੇ। ਤੂੰ ਜਾਣ-ਬੁੱਝ ਕੇ ਝੂਠ ਦਾ ਸਹਾਰਾ ਲਿਆ ਹੈ ਅਤੇ ਪਖੰਡ ਰਚਿਆ ਹੈ। ਇਸ ਲਈ ਦੂਸਰਾ ਰਾਜਕੁਮਾਰ ਹੀ ਰਾਜ ਦੇ ਯੋਗ ਹੈ।" ਆਪਣੇ ਬਾਪ ਦੀ ਗੱਲ ਸੁਣ ਕੇ ਰਾਜਕੁਮਾਰ ਦੀ ਧੌਣ ਨੀਵੀਂ ਹੋ ਗਈ ਅਤੇ ਦੂਸਰਾ ਰਾਜਕੁਮਾਰ ਇੱਕਦਮ ਬੋਲਿਆ, "ਮਹਾਰਾਜ, ਇਸ ਰਾਜ ਲਈ ਅਸਲੀ ਵਾਰਸ ਤੁਹਾਡਾ ਆਪਣਾ ਹੀ ਪੁੱਤਰ ਹੈ। ਮੈਂ ਇਸ ਰਾਜ ਦੇ ਯੋਗ ਨਹੀਂ ਹਾਂ, ਕਿਉਂਕਿ ਇਹ ਗੱਲ ਮੈਂ ਭਲੀ-ਭਾਂਤ ਜਾਣਦਾ ਹਾਂ ਕਿ ਮੇਰੇ ਵਰਗੇ ਯਤੀਮ ਬੱਚੇ ਨੂੰ ਰਾਜ-ਭਾਗ ਦੇਣਾ ਬਗਾਵਤਾਂ ਨੂੰ ਸੱਦਾ ਦੇਣਾ ਹੈ। ਇਸ ਲਈ ਮੈਂ ਰਾਜ-ਭਾਗ ਨਾ ਸਾਂਭਦਿਆਂ ਤੁਹਾਡੇ ਪੁੱਤਰ ਰਾਜੇ ਦਾ ਸਲਾਹਕਾਰ ਮੰਤਰੀ ਬਣਨ ਲਈ ਤਿਆਰ ਹਾਂ।" ਰਾਜਾ ਉਸ ਦੀ ਗੱਲ ਸੁਣ ਕੇ ਹੋਰ ਪ੍ਰਭਾਵਿਤ ਹੋਇਆ ਅਤੇ ਉਸ ਨੇ ਆਪਣੇ ਪੁੱਤਰ ਨੂੰ ਰਾਜਾ ਅਤੇ ਦੂਸਰੇ ਰਾਜਕੁਮਾਰ ਨੂੰ ਉਸ ਦਾ ਮਹਾਮੰਤਰੀ ਨਿਯੁਕਤ ਕਰ ਦਿੱਤਾ।